ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਸਾਰੇ ਜਾਣੇ? ਹੋਪ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਤੇ ਅੱਜ ਮੈਂ ਆਪਣੀ ਇੱਕ ਡਾਈਟ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ, ਕੀ ਕਹਿੰਦੇ ਆ ਉਹਨੂੰ, ਪ੍ਰੋਟੀਨ ਟਿੱਕੀ, ਜਿਹੜੀ ਕਿ ਆਪਾਂ ਨਾਈਟ ਨੂੰ ਖਾ ਸਕਦੇ ਹਾਂ, ਰਾਤ ਨੂੰ ਆਪਾਂ ਉਹ ਖਾ ਸਕਦੇ ਹਾਂ। ਮਾਰਨਿੰਗ ਆਪਾਂ ਲਿਆ ਸੀਗਾ ਚੀਲਾ, ਦੁਪਹਿਰ ਨੂੰ ਆਪਾਂ ਖਾਦਾ ਸੀਗਾ ਮਲਟੀਗ੍ਰੇਨ ਸੈਂਡਵਿਚ, ਉਹਦੇ ਉੱਤੇ ਹੰਕੜ, ਤੇ ਉਹ ਮੈਂ ਹੰਕੜ ਫ੍ਰਿਜ 'ਚ ਰੱਖਿਆ ਹੋਇਆ ਵਾ। ਤੇ ਹੁਣ ਆਪਾਂ ਬਣਾਉਂਦੇ ਆ ਸੋਇਆ ਟਿੱਕੀ। ਤੇ ਮੈਂ ਫ੍ਰਿਜ 'ਚ ਵੇਖ ਲੈਣੀ ਆ, ਮੈਂ ਨਾ ਵੈਜਿਸ ਜਿਹੜੀਆਂ ਸੋਤੇ ਕਰਕੇ ਰੱਖੀਆਂ ਹੋਈਆਂ ਸੀਗੀਆਂ, ਉਹ ਮੇਰੇ ਕੋਲ ਅਵੇਲੇਬਲ ਆ। ਤੇ ਇਹਦੇ ਵਿੱਚ ਹੈਗਾ ਵਾ ਕੈਰਟ, ਗ੍ਰੀਨ ਕੈਪਸਿਕਮ ਤੇ ਅਨੀਅਨ। ਤੁਸੀਂ ਚਾਹੋ ਤੇ red bell pepper, yellow bell pepper, S etcetera etcetera ਤੁਸੀਂ ਹੋਰ ਵੀ ਚੀਜ਼ਾਂ ਵਿੱਚ ਪਾ ਸਕਦੇ ਜੇ। ਤੇ ਮੈਂ ਹੁਣ ਸਭ ਤੋਂ ਪਹਿਲਾਂ ਜਿਹੜੀ ਸੋਇਆਬੀਨ ਆ ਉਹਨੂੰ ਬੋਇਲ ਕਰਾਂਗੀ ਥੋੜਾ ਜਿਹਾ, ਉਸ ਤੋਂ ਬਾਅਦ ਆਪਾਂ ਨੈਕਸਟ ਪ੍ਰੋਸੈਸ ਕਰਾਂਗੇ। ਓ ਮਾਈ ਗॉड, ਪਿਆਜ਼ ਕੱਟਦੇ ਕੱਟਦੇ ਆਂਸੂ ਆ ਗਏ। ਤੇ ਨਾ ਉਧਰ ਕੀ ਕਹਿੰਦੇ ਆ, ਜਿਹੜੀ ਸੋਇਆਬੀਨ ਆ ਉਹਨੂੰ ਰੱਖ ਦਿੱਤਾ ਵਾ ਥੋੜਾ ਠੰਡਾ ਹੋਣ ਵਾਸਤੇ, ਤੋਂ ਕਿਉਂਕਿ ਉਹਨੂੰ ਥੋੜਾ ਜਿਹਾ ਆਪਾਂ ਗ੍ਰਾਈਂਡ ਕਰਾਂਗੇ, ਉਹ 'ਚ ਆਪਾਂ ਪਾਵਾਂਗੇ ਬੇਸਨ। ਤੇ ਨਾਲ ਹੀ ਹੁਣ ਮੈਂ ਸੋਚਿਆ ਕਿ ਮੈਂ ਨਾ ਕਰੇਲੇ ਪਏ ਸੀ ਆਪਣੇ ਲਈ ਰੱਖੇ ਸੀ ਥੋੜੇ ਜਿਹੇ, ਤੇ ਸੋਚਿਆ ਉਹ ਮੈਂ ਬਣਾ ਲੈਂਦੀ ਆ ਤੇ ਸਟੋਰ ਕਰ ਲੈਂਦੀ। ਕਰੇਲੇ ਤੇ ਵੈਸੇ ਵੀ ਸਟੋਰ ਹੋ ਜਾਂਦੇ ਆ। ਮੰਮੀ ਨੇ ਬਣਾਏ ਸੀਗੇ ਪਰ ਆਇਲ ਉਹਦੇ ਵਿੱਚ ਜ਼ਿਆਦਾ ਵਾ ਤੇ ਫਿਰ ਮੈਂ ਨਹੀਂ ਖਾਏ। ਚਲੋ ਜੀ, ਇਹ ਰੈਸਪੀ ਹੁਣ ਬਣਾਉਂਦੇ। ਚਲੋ ਜੀ, ਜਿਹੜੇ ਸਾਡੇ ਕਰੇਲੇ ਆ ਉਹਨਾਂ ਨੂੰ ਤੜਕਾ ਲੱਗ ਚੁੱਕਾ ਵਾ ਤੇ ਹੁਣ ਮੈਂ ਸੋਇਆਬੀਨ ਸਾਡੇ ਠੰਡੇ ਹੋ ਚੁੱਕੇ ਨੇ, ਇਹਨਾਂ ਨੂੰ ਆਪਾਂ ਬਲੈਂਡ ਕਰ ਦਿੰਨੇ ਆ। ਤੇ ਆਓ ਤੁਹਾਨੂੰ ਦੱਸਦੀ। ਤੇ ਆਹ ਤੁਸੀਂ ਵੇਖੋ ਜੀ, ਇਹਦੇ 'ਚ ਸਭ ਤੋਂ ਪਹਿਲਾਂ ਮੈਂ ਪਾਉਣ ਲੱਗੀ ਆ ਸੋਇਆਬੀਨ। ਲੋ ਜੀ, ਹੁਣ ਮੈਂ ਇਹਦੇ 'ਚ ਪਾ ਦਿੱਤਾ ਸੀਗਾ ਮਿਰਚਾਂ ਤੇ ਧਨੀਆ, ਤੇ ਜਿਹੜੀਆਂ ਵੈਜਿਸ ਆਪਾਂ ਕੀਤੀਆਂ ਸੀਗੀਆਂ ਉਹ ਪਾ ਦਿੱਤੀਆਂ ਵਾ। ਤੇ ਹੁਣ ਆਪਾਂ ਇਹ 'ਚ ਪਾ ਦਾਂਗੇ ਜੀ ਧਨੀਆ ਪਾਊਡਰ, ਫਿਰ ਆਪਾਂ ਇਹਦੇ 'ਚ ਪਾ ਦਾਂਗੇ ਜ਼ੀਰਾ, ਸੱਕਾ ਹੀਰਾ, ਸੋ ਥੋੜੀ ਜਿਹੀ ਰੈੱਡ ਚਿਲੀ ਪਾਊਡਰ, ਕਸੂਰੀ ਮੇਥੀ ਜਿੰਨਾ ਕਲਰ ਆਂਦਾ ਵਾ, ਇਹ ਆਪਸ਼ਨਲ ਆ। ਤੇ ਹੁਣ ਇਹਨੂੰ ਆਪਾਂ ਬਲੈਂਡ ਕਰ ਦਿੰਨੇ ਆ।
Wow, perfect. ਚਲੋ ਜੀ, ਇਹਨੂੰ ਆਪਾਂ ਕਿਸੇ 'ਚ ਕੱਢ ਲਈ। ਲੋ ਜੀ, ਇਹ 'ਚ ਹੁਣ ਆਪਾਂ ਸੋਲਟ ਪਾਵਾਂਗੇ। ਸੋਲਟ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾ ਸਕਦੇ ਜੇ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਵਾਂਗੇ ਬੇਸਨ। ਬੇਸਨ ਇਸ ਲਈ ਪਾਇਆ ਵਾ ਥੋੜਾ ਜਿਹਾ ਤਾਂ ਕਿ ਇਹ ਸਾਰੀਆਂ ਸਬਜ਼ੀਆਂ ਜਿਹੜੀਆਂ ਵਾ ਉਹ ਬਾਈਂਡ ਹੋ ਜਾਵੇ। ਤੇ ਐਂਡ ਦੇ ਉੱਤੇ ਆਪਾਂ ਥੋੜੀ ਜਿਹੀ ਘਰ ਦੀ ਕੁੱਟੀ ਹੋਈ ਲਾਲ ਮਿਰਚ ਪਾ ਲਾਂਗੇ। ਇਹ ਵੀ ਆਪਸ਼ਨਲ ਆ, ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ, ਤੁਸੀਂ ਜ਼ਿਆਦਾ ਤਿੱਖਾ ਖਾਂਦੇ ਜੇ ਕਿਸ ਤਰ੍ਹਾਂ ਵਾ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਕਰ ਦਵਾਂਗੇ ਮਿਕਸ ਤੇ ਇਹਨਾਂ ਦੀ ਹੁਣ ਆਪਾਂ ਬਣਾ ਲੈਣੀ ਇੱਕ ਟਿੱਕੀ। ਚਲੋ ਜੀ, ਸਾਰਾ ਕੁਝ ਅੰਦਰ ਰੱਖ ਦਿੱਤਾ ਵਾ। ਹੁਣ ਮੈਂ ਥੋੜਾ ਜਿਹਾ ਅੰਦਰ ਬੈਠ ਜਾਂਦੀ ਆ ਤੇ ਸਾਡੇ ਕਰੇਲੇ ਵੀ ਬਣ ਗਏ ਆ ਤੇ ਕਾਸ਼ਵੀ ਨੂੰ ਪੁੱਛਦੀ ਆ ਉਹਨੇ ਮੈਡਮ ਨੇ ਕੀ ਖਾਣਾ। ਚਲੋ ਜੀ, ਹੁਣ ਟਾਈਮ ਆ ਗਿਆ ਵਾ ਇਹਨਾਂ ਨੂੰ ਕੱਢਣ ਦਾ ਤੇ ਇੱਥੇ ਮੈਂ ਪਲੇਟਿੰਗ ਕਰ ਲਈ ਆ। Master chef, oh my god. ਚਲੋ ਜੀ, ਇਹਨੂੰ ਆਪਾਂ ਕੱਢਦੇ ਹਾਂ।